ਫਿਰ ਜਨਮ ਜ਼ਰੂਰ ਬੰਦਿਆਂ ਵਾਲਾ, ਕਰਤੂਤਾਂ ਪਸ਼ੂਆਂ ਵਾਲੀਆਂ ਨੇ। ਪੜ੍ਹੋ ਨਾ ਸੁਖਮਨੀ ਸਾਹਿਬ, ਮਹਾਰਾਜ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ। ਜਨਮ ਬੰਦਿਆਂ ਦਾ ਮਾਨਸਾਂ ਦਾ ਹੈ, ਕਰਤੂਤ ਪਸ਼ੂਆਂ ਵਾਲੀ ਹੈ। ਕਰਤੂਤ ਪਸ਼ੂ ਕੀ
ਮਾਨਸ ਜਾਤ,
ਲੋਕ ਪਚਾਰਾ ਕਰੈ ਦਿਨ ਰਾਤ। ਹੁਣ ਅਸੀਂ ਕਵਾਂਗੇ ਅਸੀਂ ਤੇ ਬੰਦੇ ਆਂ, ਅਸੀਂ ਤੇ ਮਨੁੱਖ ਆਂ, ਵੀ ਪਸ਼ੂਆਂ ਵਾਲੀ ਕਰਤੂਤ ਕਿਹੜੀ ਹੈ? ਮੈਂ ਅੱਜ ਦੇ ਦਿਹਾੜੇ ਤੇ ਬੇਨਤੀ ਲਿਆਵਾਂਗਾ, ਥੋੜੀ ਜਿਹੀ ਬੇਨਤੀ ਆਪ ਜੀ ਨੂੰ ਕਰਦਾ ਨਾਲ। ਤੁਹਾਡੇ ਘਰਾਂ ਦੇ ਵਿੱਚ ਪਸ਼ੂ ਹੋਣਗੇ ਰੱਖੇ ਹੋਏ, ਕਦੇ ਨੋਟ ਕਰਿਓ ਵੀ ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਫਰਕ ਕੀ ਹੈ। ਜੇ ਉਹਨਾਂ ਵਾਲੀਆਂ ਹਰਕਤਾਂ ਸਾਡੇ 'ਚ ਨੇ, ਫਿਰ ਸਾਡਾ ਤੇ ਉਹਨਾਂ ਦਾ ਫਰਕ ਕੋਈ ਨਹੀਂ। ਪਸ਼ੂ ਦੇ ਅੰਦਰ ਕੀ ਹੁੰਦਾ ਹੈ ਜੀ? ਪਸ਼ੂ ਦੀ ਆਦਤ ਕੀ ਹੁੰਦੀ ਹੈ? ਖਾ ਲੈਂਦੇ ਨੇ, ਆਰਾਮ ਕਰ ਲੈਂਦੇ ਨੇ, ਤੁਰ ਫਿਰ ਲੈਂਦੇ ਨੇ, ਫਿਰ ਖਾ ਲੈਂਦੇ ਨੇ, ਫਿਰ ਬਹਿ ਜਾਂਦੇ ਨੇ। ਮਹਾਰਾਜ ਕਹਿੰਦੇ ਬੰਦਾ ਕਈ ਵਾਰੀ ਸਾਰੀ ਜ਼ਿੰਦਗੀ ਖਾ ਲੈਂਦਾ ਹੈ, ਘੁੰਮ ਫਿਰ ਲੈਂਦਾ ਹੈ, ਆਰਾਮ ਕਰ ਲੈਂਦਾ ਹੈ, ਫਿਰ ਖਾ ਲੈਂਦਾ ਹੈ, ਫਿਰ ਘੁੰਮ ਫਿਰ ਆਉਂਦਾ ਹੈ, ਫਿਰ ਗੱਡੀ ਚੱਕ ਕੇ ਗੇੜਾ ਦੇ ਆਉਂਦਾ ਹੈ, ਫਿਰ ਸੌਂ ਜਾਂਦਾ ਹੈ। ਨਾ ਸੇਵਾ, ਨਾ ਸਿਮਰਨ, ਨਾ ਬੰਦਗੀ, ਨਾ ਪੁੰਨ, ਨਾ ਦਾਨ। ਸਾਰੀ ਜ਼ਿੰਦਗੀ ਬੰਦਾ ਪਸ਼ੂਆਂ ਵਾਲੀ ਬਿਰਤੀ ਨਾਲ ਤੁਰਦਾ ਫਿਰਦਾ, ਆਰਾਮ ਕਰਦਾ ਹੀ ਕੱਢ ਦਿੰਦਾ ਹੈ। ਉਹਨਾਂ ਪਸ਼ੂਆਂ ਵਿੱਚ ਤੇ ਸਾਡੇ ਵਿੱਚ ਕੋਈ ਅੰਤਰ ਹੀ ਨਹੀਂ ਆਇਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਨਾ ਤੇ ਪਸ਼ੂ ਵਿਚਾਰਾ ਨਾਮ ਜਪ ਸਕੇ, ਨਾ ਪਸ਼ੂ ਬੰਦਗੀ ਕਰ ਸਕੇ, ਨਾ ਸਿਮਰਨ ਕਰ ਸਕੇ। ਜੇ ਉਹਨਾਂ ਵਾਂਗੂ ਅਸੀਂ ਜ਼ਿੰਦਗੀ ਬਤੀਤ ਕਰ ਲਈ, ਖਾ ਲਿਆ, ਪੀ ਲਿਆ, ਬਹਿ ਲਿਆ, ਸੌਂ ਲਿਆ, ਫਿਰ ਆਰਾਮ ਕਰ ਲਿਆ, ਫਿਰ ਮਹਾਰਾਜ ਕਹਿੰਦੇ ਜਨਮ ਜ਼ਰੂਰ ਬੰਦਿਆਂ ਦਾ ਹੈ, ਪਰ ਕਰਤੂਤਾਂ ਤੇਰੀਆਂ ਉਹਨਾਂ ਪਸ਼ੂਆਂ ਵਰਗੀਆਂ ਹੀ ਰਹਿ ਗਈਆਂ ਜਿਹੜੇ ਵਿਚਾਰੇ ਬੰਦਗੀ ਨਹੀਂ ਸੀ ਕਰ ਸਕਦੇ। ਆਖੋ ਸਤਨਾਮ ਤੇ ਮਹਾਰਾਜ ਨੇ ਸਾਨੂੰ ਦੇਵਤੇ ਬਣਾਤਾ।
ਸ੍ਰੀ ਵਾਹਿਗੁਰੂ ਜੀ।
ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਮਹਾਰਾਜ ਕਹਿੰਦੇ ਬਲਿਹਾਰੀ ਗੁਰੇ ਆਪਣੇ ਦਿਉਹਾੜੀ ਸਦਵਾਰ।
ਵਾਰ।
ਐਸੇ ਗੁਰੂ ਤੋਂ ਮੈਂ ਬਲਿਹਾਰ ਬਲ ਬਲ ਜਾਨਾ, ਬਾਰ ਬਾਰ ਬਲਿਹਾਰ ਜਾਨਾ। ਬਾਰ ਨੇ ਬਲਿਹਾਰ ਨੇ ਲੱਖ ਵਰੀਆ, ਲੱਖ ਵਾਰੀ ਮੈਂ ਬਾਰਨੇ ਜਾਨਾ, ਬਲਿਹਾਰੇ ਜਾਨਾ। ਜੇ ਇਸ ਗੁਰੂ ਨੇ ਮੈਨੂੰ ਇਦਾਂ ਦੀਆਂ ਜੂਨੀਆਂ ਚੋਂ ਕੱਢ ਕੇ ਇੱਕ ਦੇਵਤਿਆਂ ਦੇ ਸਮਾਨ ਮੈਨੂੰ ਜੂਨੀ ਦਿੱਤੀ ਹੈ। ਅਨਕ ਜੂਨ ਤਾਂ ਕੀ ਪਨਿਹਾਰੀ। ਮਹਾਰਾਜ ਕਹਿੰਦੇ ਦੁਨੀਆ ਤੇ ਜਿੰਨੀਆਂ ਵੀ ਜੂਨਾਂ ਨੇ ਨਾ, ਇੱਕ ਘੱਟ 84 ਲੱਖ, ਸਾਰੀਆਂ ਬੰਦੇ ਤੋਂ ਥੱਲੇ ਨੇ।
ਅਨਕ ਜੂਨ ਤਾਂ ਕੀ ਪਨਿਹਾਰੀ। ਤੇ ਜੇ ਬੰਦਾ ਚਾਹਵੇ ਇੱਕ ਘੱਟ 84 ਲੱਖ ਜੂਨ ਨੂੰ ਆਪਣੇ ਹਿਸਾਬ ਨਾਲ ਚਲਾ ਸਕਦਾ ਹੈ। ਐਡੀ ਮਹਾਰਾਜ ਨੇ ਉੱਚੀ ਪਦਵੀ ਦਿੱਤੀ ਹੈ ਮਨੁੱਖ ਨੂੰ। ਅਨਕ ਜੂਨ ਤਾਂ ਕੀ ਪਨਿਹਾਰੀ, ਇਸ ਧਰਤੀ ਪੇ ਤੇਰੀ ਸਿਕਦਾਰੀ। ਤੇ ਮਹਾਰਾਜ ਨੇ ਕਿਹਾ, ਬੰਦਿਆ, ਤੇਰੀ ਸਰਦਾਰੀ ਹੈ ਇਸ ਧਰਤੀ ਤੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਵੱਡੇ ਵੱਡੇ ਜਾਨਵਰ ਨੇ, ਪਰ ਉਹ ਕੁਝ ਕਰਦੇ ਨੇ ਜੋ ਬੰਦਾ ਕਹਿੰਦਾ ਹੈ। ਇੱਥੇ ਹਾਥੀਆਂ ਵਰਗੇ ਜਾਨਵਰ ਉਹ ਕਰਦੇ ਨੇ ਜੋ ਬੰਦਾ ਕਹਿ ਰਿਹਾ। ਐਡਾ ਵੱਡਾ ਦਿਮਾਗ ਹੈ ਬੰਦੇ ਕੋਲ। ਤੇ ਜੇ ਬੰਦਾ ਹਾਥੀਆਂ ਨੂੰ ਆਪਣਾ ਕਹਿਣਾ ਮਨਵਾ ਸਕਦਾ ਹੈ, ਸ਼ੇਰਾਂ ਵਰਗੇ ਖੁਨਖਾਰ ਜਾਨਵਰਾਂ ਨੂੰ ਆਪਣਾ ਕਹਿਣਾ ਮਨਾ ਸਕਦਾ ਹੈ, ਤੇ ਜੇ ਬੰਦਾ ਆਪਣੇ ਲਈ ਕੁਝ ਕਰਨਾ ਚਾਹੇ ਤੇ ਕੀ ਗੱਲ ਇਸ ਸੰਸਾਰ ਤੋਂ ਭਵ ਸਾਗਰ ਤੋਂ ਪਾਰ ਨਹੀਂ ਹੋ ਸਕਦਾ? ਪਰ ਉਧਰ ਨੂੰ ਦਿਮਾਗ ਨਹੀਂ।